BATHINDA ਬਾਦਲ ਰੋਡ ਤੇ ਪੈਂਦੇ ਥਾਣਾ ਆਨੰਦਗੜ੍ਹ ਦੀ ਪੁਲਿਸ ਨੇ ਗਸ਼ਤ ਦੌਰਾਨ ਇੱਕ ਨੌਜਵਾਨ ਕੋਲੋਂ ਚਾਲੀ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਹਨ। ਇਸ ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਸੰਗਤ ਪੁਲਿਸ ਨੇ ਦੱਸਿਆ ਕਿ ਪੁਲਿਸ ਪਾਰਟੀ ਵੱਲੋਂ ਸ਼ੱਕੀ ਪੁਰਸ਼ਾਂ ਦੇ ਸਬੰਧ ਵਿੱਚ ਗਸ਼ਤ ਕੀਤੀ ਜਾ ਰਹੀ ਸੀ, ਤਾਂ ਜਦੋਂ ਪੁਲਿਸ ਪਾਰਟੀ ਪਿੰਡ ਰਾਇਕੇ ਕਲਾਂ ਨਹਿਰ ਕੋਲ ਪਹੁੰਚੀ ਤਾਂ ਇੱਕ ਨੌਜਵਾਨ ਆ ਰਿਹਾ ਸੀ, ਜਿਸ ਕੋਲ ਇੱਕ ਲਿਫਾਫਾ ਸੀ, ਤੇ ਜਦੋਂ ਪੁਲਿਸ ਨੇ ਸ਼ੱਕ ਦੇ ਆਧਾਰ ਤੇ ਉਸ ਨੂੰ ਰੋਕ ਕੇ ਉਸ ਦੀ ਤਲਾਸ਼ੀ ਲਈ ਗਈ ਤਾਂ ਉਕਤ ਨੌਜਵਾਨ ਕੋਲੋਂ ਚਾਲੀ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ। ਪੁਲਿਸ ਦਾ ਕਹਿਣਾ ਹੈ ਕਿ ਮੁੱਢਲੀ ਪੁੱਛ ਪੜਤਾਲ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਨੌਜਵਾਨ ਕਬੱਡੀ ਦਾ ਖਿਡਾਰੀ ਸੀ ਤੇ ਹੁਣ ਨਸ਼ਾ ਕਰਨ ਲੱਗਾ ਹੈ, ਜਿਸ ਦੇ ਚਲਦਿਆਂ ਪੁਲਿਸ ਵੱਲੋਂ ਉਕਤ ਨੌਜਵਾਨ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਪਿੰਡ ਰਾਇਕੇ ਕਲਾਂ ਨੂੰ ਜਾ ਰਹੇ ਸੀ ਬੰਬੀਹਾ ਤੋਂ, ਤੇ ਉੱਥੇ ਜਿਹੜਾ ਨਹਿਰ ਦਾ ਪੁਲ ਆ, ਉਹ ਤੋਂ ਥੋੜ੍ਹਾ ਪਿੱਛੇ ਇੱਕ ਸ਼ਖਸ ਜਿਹਦੇ ਹੱਥ ਵਿੱਚ ਪੋਲੀਥੀਨ ਦਾ ਲਿਫਾਫਾ ਪਾਰਦਰਸ਼ੀ ਫੜਿਆ, ਜਿਹਦੇ ਵਿੱਚ ਗੋਲੀਆਂ ਸਾਫ਼ ਦਿਖਾਈ ਦਿੰਦੀਆਂ ਸੀ। ਅਸੀਂ ਉਹਨੂੰ ਕਾਬੂ ਕਰਕੇ ਜਦੋਂ ਗੋਲੀਆਂ ਦੀ ਗਿਣਤੀ ਕੀਤੀ ਤਾਂ ਉਹ ਟਰਮਾਡੋਲ ਗੋਲੀਆਂ ਚਾਰ ਪੱਤੀ ਚਾਲੀ ਗੋਲੀਆਂ ਸੀਗੀਆਂ, ਜਿਹਨੂੰ ਅਸੀਂ ਮੁਕੱਦਮਾ ਦਰਜ ਕਰਕੇ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਤੇ ਉਹਨੂੰ ਪੇਸ਼ ਅਦਾਲਤ ਕੀਤਾ ਜਾ ਰਿਹਾ। ਇਹ ਪਿੰਡ ਰਾਇਕੇ ਕਲਾਂ ਦਾ ਗੁਰਦੀਪ ਸਿੰਘ ਉਰਫ ਚੀਨਾ, ਪੁੱਤਰ ਦਰਸ਼ਨ ਸਿੰਘ, ਪਿੰਡ ਰਾਇਕੇ ਕਲਾਂ ਦਾ ਰਹਿਣ ਵਾਲਾ। ਇਹ ਪੁੱਛ ਪੜਤਾਲ ਤੋਂ ਇਹ ਪਤਾ ਲੱਗਿਆ ਵੀ ਪਹਿਲਾਂ ਇਹ ਕਾਫੀ ਦੇਰ ਦਾ ਨਸ਼ੇ ਕਰਦਾ ਹੈ। ਪਹਿਲਾਂ ਇਹ ਕਬੱਡੀ ਦਾ ਖਿਡਾਰੀ ਸੀ, ਉਹ ਤੋਂ ਬਾਅਦ ਇਹ ਨਸ਼ਿਆਂ 'ਚ ਪੈ ਗਿਆ ਤੇ ਹੁਣ ਇਹ ਮਤਲਬ ਦੱਸਣ ਮੁਤਾਬਕ ਡੱਬਵਾਲੀ ਤੋਂ, ਪੱਕਾ ਤਾਂ ਦੱਸਦਾ ਨਹੀਂਗਾ ਵੀ ਕੀ ਤੋਂ ਲੈਂਦੇ, ਇਹ ਕਹਿੰਦਾ ਵੀ ਡੱਬਵਾਲੀ ਤੋਂ ਮੈਂ ਕਿਸੇ ਬੰਦੇ ਤੋਂ ਲਿਆਇਆ ਸੀ। ਅਜੇ ਤੱਕ ਇਹਦੀ ਪੁੱਛ ਪੜਤਾਲ ਜਾਰੀ ਹੈ।
ਸੰਗਤ ਮੰਡੀ ਤੋਂ ਦੀਪਕ ਸ਼ਰਮਾ ਦੇ ਨਾਲ bureau report, Fastway News, Bathinda Khabarnama.